ਹਾਏ ਰੱਬਾ।
ਚੁੱਪ, ਚੁੱਪ, ਚੁੱਪ। ਕੋਈ ਨਹੀਂ, ਉਹਨੇ ਆ ਜਾਣਾ ਵਾ। ਚਾਚਾ, ਚੁੱਪ ਕਰ ਜਾ, ਚੁੱਪ, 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 ਨਾ ਰੋਣਾ ਨਹੀਂ ਆ ਕੋਈ।
ਹਾਏ ਮੇਰੀ ਧੀਆ, ਕੌਣ ਸਾਂਭੂ ਰੱਬਾ।
ਕੋਈ ਨਹੀਂ, ਉਸੇ ਸਾਂਭਣੀ ਹੌਸਲਾ ਕਰ, ਉਹ ਹੀ ਸਾਂਭੂਗਾ।
ਅਪਡੇਟ ਦੀ ਗੱਲ ਵੀ ਫਿਲਹਾਲ ਕਰਦੇ ਹਾਂ। ਇਸ ਵੇਲੇ ਮੈਂ ਤਰਨਤਾਰਨ ਦੇ ਚੀਮਾ ਕਲਾ ਪਿੰਡ ਦੇ ਵਿੱਚ ਹਾਂ, ਜਿੱਥੇ ਕਿ ਪਿੰਡ ਵਾਸੀ ਉਸ ਪਰਿਵਾਰ ਦੇ ਨਾਲ ਹਾਲਚਾਲ ਪੁੱਛਣ ਵਾਸਤੇ ਪਹੁੰਚ ਰਹੇ ਹੈ ਔਰ ਗੁਰਪ੍ਰੀਤ ਸਿੰਘ ਦੀ ਜੋ ਖਬਰ ਹੈ, ਫਿਲਹਾਲ ਉਸ ਬਾਬਤ ਕਿੰਨੀ ਕੁ ਜਾਣਕਾਰੀ ਇਹਨਾਂ ਨੂੰ ਮਿਲੀ ਹੈ ਹੁਣ ਤੱਕ, ਕਿਉਂਕਿ ਲੰਮੇ ਸਮੇਂ ਤੋਂ ਕੰਮ ਕਰ ਰਹੇ ਸਨ। ਉਸੇ ਤਰ੍ਹਾਂ ਦੇ ਨਾਲ ਨਾਲ ਜੋ ਕਲੈਪਸ ਹੋਇਆ, ਉਸੇ ਤੋਂ ਬਾਅਦ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ 'ਚ ਗਮਗੀਨ ਮਾਹੌਲ ਬਣਿਆ ਹੋਇਆ ਹੈ। ਇੱਕ ਦੂਜੇ ਨੂੰ ਜਿਹੜਾ ਹੈ ਹੌਸਲਾ ਜ਼ਰੂਰ ਦਿੱਤਾ ਜਾ ਰਿਹਾ ਔਰ ਅਰਦਾਸ ਮਾਲਕ ਅੱਗੇ ਕੀਤੀ ਜਾ ਰਹੀ ਹੈ। ਸੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਸਹੀ ਸਲਾਮਤ ਗੁਰਪ੍ਰੀਤ ਦਾ ਜਿੰਨੇ ਵੀ ਟਨਲ ਦੇ ਵਿੱਚ ਫਸੇ ਨੇ, ਵਾਪਸ ਆ ਸਕਣ। ਸੋ ਇਸ ਵੇਲੇ ਸਾਡੇ ਨਾਲ ਗੁਰਪ੍ਰੀਤ ਸਿੰਘ ਦੇ ਪਤਨੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਕਦੋਂ ਆਖਰੀ ਵਾਰ ਰਾਬਤਾ ਹੋਇਆ, ਕਦੋਂ ਗੱਲ ਹੋਈ ਹੈ ਜਦੋਂ ਟਨਲ 'ਚ ਫਸਣ ਤੋਂ ਪਹਿਲਾਂ ਜੀ?
ਮੇਰੇ ਵੀਰ ਜੀ, ਸ਼ਨੀਵਾਰ 6:30 ਵਜੇ ਗੱਲ ਹੋਈ ਹੈ, ਜਦ ਡਿਊਟੀ ਜਾਂਦੇ ਆ ਉਦੋਂ ਗੱਲ ਕੀਤੀ ਆ, ਕਿਉਂਕਿ ਉਹਨਾਂ ਜੋ ਜਾਣਾ ਗੱਲ ਕਰਕੇ ਜਾਣਾ ਡਿਊਟੀ ਤੇ। 6:30 ਬਸ ਇੰਨਾ ਕਿਹਾ, ਮੈਂ ਡਿਊਟੀ ਚੱਲਿਆ ਵਾਂ। ਮੈਂ ਠੀਕ ਹੈ, ਵਾਕ ਵਾਕ ਬਸ ਇੰਨਾ ਹੀ, ਹੋਰ ਨਹੀਂ ਗੱਲ।
ਸੋ ਇਹ ਤੋਂ ਪਹਿਲਾਂ ਵੀ ਲੰਮੇ ਸਮੇਂ ਇੱਥੇ ਕੰਮ ਕਰਦੇ ਰਹੇ ਆ, ਐਕਸਪੀਰੀਅੰਸ ਕਾਫੀ ਹੈ।
ਹਾਂਜੀ, ਮੇਰੇ ਵਿਆਹ ਤੋਂ ਪਹਿਲਾਂ ਦੇ ਕੁਆਰੇ ਕਿ ਉੱਥੇ ਭਰਤੀ ਇਸੇ ਕੰਪਨੀ 'ਚ ਹੀ ਆ।
ਸੋ ਹੁਣ ਤੱਕ ਕੋਈ ਅਪਡੇਟ ਮਿਲੀ ਹੈ, ਖਬਰ ਕੁਝ ਪਤਾ ਲੱਗੀ ਹੈ ਕੀ ਚੱਲ ਰਿਹਾ?
ਕੁਛ ਨਹੀਂ ਦੱਸਦੇ ਮੈਨੂੰ, ਕੁਛ ਨਹੀਂ ਦੱਸਦੇ ਕੰਪਨੀ ਵਾਲੇ, ਕੁਛ ਨਹੀਂ ਦੱਸਣ ਡਏ ਵੀ ਕਿਸ ਤਰ੍ਹਾਂ ਵਾ, ਕਿਉਂ, ਕੁਛ ਨਹੀਂ ਮੈਨੂੰ ਦੱਸਣ ਡਏ ਜੀ। ਮੇਰਾ ਹੱਥ ਜੋੜ ਕੇ ਬੇਨਤੀ ਹੈ ਵੀ ਮੇਰਾ ਬੰਦਾ, ਮੇਰੀਆਂ ਬੱਚੀਆਂ ਵੱਲ ਵੇਖੋ, ਮੈਨੂੰ ਉਹ ਮੇਰਾ ਬੰਦਾ ਵਾਪਸ ਦੇ ਦਿਓ ਲੈ ਕੇ। ਮੈਨੂੰ ਕੁਛ ਨਹੀਂ ਦੱਸਦੇ ਕੰਪਨੀ ਵਾਲੇ, ਅਜੇ ਤੱਕ ਪਤਾ ਨਹੀਂ ਲੱਗਣ ਡਿਆ ਕੁਝ ਵੀ, ਕਿੱਥੇ ਆ, ਕਿੱਦਾਂ ਦੀ ਹਾਲਤ, ਕੋਈ ਖਬਰ ਨਹੀਂ।
ਕੋਈ ਹੋਰ ਪਿੰਡ ਦਾ ਇੱਥੇ ਕੰਮ ਕਰਦਾ ਹੈ ਉਸ ਥਾਂ ਦੇ ਉੱਤੇ ਜਾਂ ਕੋਈ ਤਰਨ ਤਾਰਨ ਦਾ ਹੋਵੇ ਜਿਹੜਾ ਉੱਥੇ ਕੰਮ ਕਰਦਾ ਹੋਵੇ?
ਨਾ, ਇਹ ਇਕੱਲਾ ਹੀ ਆ ਪੰਜਾਬੀ ਇੱਧਰ ਦਾ ਕੋਈ ਇਕੱਲਾ ਹੀ ਹੈ।
ਉੱਥੇ ਰਾਬਤਾ ਕਿਵੇਂ ਕਾਇਮ ਰੱਖਿਆ ਹੋਇਆ ਤੁਸੀਂ, ਕਿਸ ਤਰੀਕੇ ਨਾਲ ਗੱਲ ਚੱਲ ਰਹੀ ਹੈ ਉੱਧਰ?
ਮੈਨੂੰ ਕੰਪਨੀ ਦਾ ਪਵਨ ਹੈ ਮੁੰਡਾ ਵਾ, ਉਹ ਦੱਸਦਾ ਪਿਆ ਵਾ ਤੇ ਵੀ ਮੇਰਾ ਭਤੀਜਾ, ਉਸਨੇ ਮੈਨੂੰ ਫੋਨ ਕੰਪਨੀ 'ਚ ਲਾਇਆ ਵੀ ਤੁਸੀਂ ਉਹਦੀ ਵਾਈਫ ਨਾਲ ਗੱਲ ਕਰਨੀ। ਮੈਂ ਵਾਈਫ ਹੀ ਬੋਲਦੀ ਪਈ ਆ। ਕਹਿੰਦੇ ਗੁਰਪ੍ਰੀਤ। ਮੈਂ ਕਿਹਾ ਪਹਿਲਾਂ ਦੱਸ ਵੀਰ ਠੀਕ ਹੈ? ਕਹਿੰਦੇ ਨਹੀਂ ਠੀਕ ਹੈ। ਮੈਂ ਕਿਹਾ ਖਤਰੇ ਵਾਲੀ ਗੱਲ? ਕਹਿੰਦੇ ਖਤਰੇ ਵਾਲੀ ਟੈਗ ਵਾ, ਥੱਲੇ ਆ ਗਿਆ ਵਾ। ਬਸ ਮੈਨੂੰ ਕੰਪਨੀ 'ਚ ਫੋਨ ਆਇਆ, ਇਦਾਂ ਹੀ ਪਤਾ ਲੱਗਾ ਮੈਨੂੰ।
ਪਰਿਵਾਰ 'ਚ ਦੋ ਕੁੜੀਆਂ ਨੇ ਉਹਨਾਂ ਗੁਰਪ੍ਰੀਤ ਹੋਰਾਂ ਤੁਹਾਡੀਆਂ?
ਦੋਵੇਂ ਬੇਟੀਆਂ ਮੇਰੀਆਂ।
ਆ ਪੁੱਤ ਬਾਹਰ ਆ ਮਾੜਾ ਜਿਹਾ।
ਤੇ ਜਿਵੇਂ ਤੁਸੀਂ ਕਿਹਾ ਕਿ ਲੰਮੇ ਸਮੇਂ ਤੋਂ ਕੰਮ ਕਰ ਰਿਹਾ, ਐਕਸਪੀਰੀਅੰਸ ਵੀ ਉਹਨਾਂ ਨੂੰ ਹੈਗਾ ਸੀਗਾ, ਪਰ ਇਹ ਅਚਾਨਕ ਜਿਹੜਾ ਹਾਦਸਾ ਹੋਇਆ, ਉਸ ਤੋਂ ਪਹਿਲਾਂ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੈ ਕਿ ਉੱਥੇ ਖਤਰਾ ਹੈ ਜਾਂ ਇਸ ਤਰੀਕੇ ਨਾਲ ਕੰਮ ਕਰ ਰਹੇ ਆ?
ਖਤਰਾ ਹੁੰਦਾ ਫਿਰ ਮੈਂ ਨਹੀਂ ਫਿਰ ਜਾਣ ਦੇਣਾ, ਜੇ ਖਤਰਾ ਹੁੰਦਾ ਤੇ ਕੋਈ ਨਹੀਂ ਇਹੋ ਜਿਹੀ ਗੱਲ। ਹੁਣ ਨਹੀਂ, ਮੈਂ 3 ਦਿਨ ਹੋ ਗਏ ਗਏ ਨੂੰ, ਮੈਨੂੰ ਕਦੀ ਨਹੀਂ ਇੰਨੀ ਵੀ ਗੱਲ ਘੱਟ ਕਰਦੇ ਸੀ। ਹੁਣ ਮੈਂ ਡਿਊਟੀ ਤੇ ਆ, ਬਸ ਕਰਨਾ ਮਿੰਟ ਮਿੰਟ ਪਿੱਛੋਂ ਮੈਂ ਡਿਊਟੀ ਤੇ ਲਾਉਣਾ ਜ਼ਰੂਰ ਆ ਮਿੰਟ ਮਿੰਟ ਪਿੱਛੋਂ, ਪਰ ਇਹੋ ਜਿਹੀ ਕਦੀ ਨਹੀਂ ਪਤਾ ਵੀ ਇਹੋ ਜਿਹੀ ਗੱਲ ਬਣੂਗੀ, ਇਹੋ ਜਿਹੇ ਖਤਰੇ ਵਾਲਾ।
ਕਿੰਨੇ ਸਮੇਂ ਬਾਅਦ ਘਰ ਆਉਂਦੇ ਸੀਗੇ ਛੁੱਟੀ ਤੇ?
ਛੁੱਟੀ ਤੇ 6 ਮਹੀਨੇ ਵੀ ਆ ਜਾਂਦੇ, ਜਦੋਂ ਮੈਂ ਬੁਲਾਉਣੀ ਛੁੱਟੀ ਤੇ ਆ ਜਾਂਦੇ ਹੁੰਦੇ ਸੀ। ਕਦੀ ਸਾਲ 'ਚ ਵੀ ਆ ਜਾਣਾ, 6 ਮਹੀਨੇ ਵੀ ਆ ਜਾਣਾ, ਜਦੋਂ ਮੈਂ ਕਹਿਣਾ ਉਦੋਂ ਆ ਜਾਣਾ, ਪਰ ਥੋੜੀ ਛੁੱਟੀ ਆਉਂਦੇ ਸੀ।
ਸੋ ਉਹ ਪਰਿਵਾਰਕ ਜੀ ਗਿਆ ਉਧਰ ਕੋਈ, ਉਸ ਥਾਂ ਦੇ ਉੱਤੇ ਕੋਈ ਜਾ ਰਿਹਾ ਉਧਰ?
ਉਧਰ ਮੇਰਾ ਭਰਾ ਕਹਿੰਦੇ ਜਾਣਾ ਤਾਂ ਮਨਾ ਕਰੀ ਜਾਂਦੇ ਕੰਪਨੀ ਵਾਲੇ, ਨਾ ਆਓ ਨਾ ਆਓ। ਕਹਿੰਦੇ ਤੁਸੀਂ ਜਦੋਂ ਬੁਲਾਵਾਂਗੇ ਆਵਾਂਗੇ, ਪਰ ਕੰਪਨੀ ਵਾਲੇ ਦੱਸਦੇ ਨਹੀਂ ਨਾ ਕੁਝ ਵੀ, ਪਤਾ ਨਹੀਂ ਲੱਗਣ ਡਿਆ ਵੀ ਕੀ ਹੈ, ਦੱਸਦੇ ਨਹੀਂ ਕੁਝ ਵੀ। ਮੈਨੂੰ ਕੁਝ ਨਹੀਂ ਪਤਾ ਲੱਗਣਾ, ਨਾ ਆਉਣ ਤੋਂ ਵੀ ਮਨਾ ਕਰਦੇ, ਤੁਸੀਂ ਨਾ ਆਓ, ਕੁਝ ਨਹੀਂ ਮੈਨੂੰ ਦੱਸਣ ਡਿਆ।
ਸੋ ਜਿੱਥੇ ਤੁਸੀਂ ਅਰਦਾਸਾਂ ਕਰ ਰਹੇ ਹੋ, ਉੱਥੇ ਪੂਰਾ ਪਿੰਡ ਕਰ ਰਿਹਾ, ਪੂਰਾ ਪੰਜਾਬ ਕਰ ਰਿਹਾ, ਪੂਰਾ ਭਾਰਤ ਕਰ ਰਿਹਾ ਕਿ ਜਿਹੜੇ ਟਨਲ 'ਚ ਫਸੇ ਹੋਏ ਆ ਕਿ ਸਾਰੇ ਬਾਹਰ ਆਣ, ਸਹੀ ਸਲਾਮਤ ਆਉਣ। ਔਰ ਤੁਸੀਂ ਵੀ ਹੌਸਲਾ ਰੱਖੋ, ਕਿਉਂਕਿ ਤੁਹਾਡੇ ਜਿਹੜੇ ਇਹ ਹੌਸਲੇ ਦੇ ਕਰਕੇ ਬੱਚੇ ਜਿਹੜੇ ਹੌਸਲੇ 'ਚ ਰਹਿਣਗੇ।
ਵੀਰ ਜੀ, ਹੌਸਲਾ ਨਹੀਂ ਰਹਿੰਦਾ ਮੇਰਾ, ਮੇਰਾ ਬੰਦੇ ਬਗੈਰ ਨਹੀਂ ਜੀ ਲੱਗਦਾ, ਮੈਂ ਬੰਦੇ ਬਗੈਰ ਨਹੀਂ ਹੌਸਲਾ ਰਹਿੰਦਾ ਮੈਨੂੰ। ਮਿੰਟ ਮਿੰਟ ਪਿੱਛੋਂ ਮੇਰੇ ਨਾਲ ਗੱਲ ਕਰਦਾ, ਇੰਨਾ ਹੀ ਹੌਸਲਾ ਰਹਿੰਦਾ। ਪਰਸੋਂ ਦੀ ਮੇਰੀ ਇੱਕ ਗੱਲ ਨਹੀਂ ਹੋਈ, ਨਹੀਂ ਹੌਸਲਾ ਰਹਿੰਦਾ ਮੇਰਾ।
ਤੀਸਰਾ ਦਿਨ ਹੈ।
ਤੀਸਰਾ ਦਿਨ ਅੱਜ।
ਸੋ ਦੀਪਤੀ, ਫਿਲਹਾਲ ਇਹ ਪਰਿਵਾਰਕ ਮੈਂਬਰ ਜਿਹੜੇ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਦੇ ਬ੍ਰਦਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਵੀ ਇਸ ਬਾਬਤ ਜਿਹੜੀ ਜਾਣਕਾਰੀ ਹੈਗੀ ਹੈ ਕਿ ਕਿਵੇਂ ਉੱਥੇ ਦਾ ਮਾਹੌਲ ਹੈ। ਔਰ ਤੁਸੀਂ ਵੀ ਉੱਥੇ ਹੀ ਕੰਮ ਕਰਦੇ ਰਹੇ ਹੋ?
ਹਾਂਜੀ, ਅਸੀਂ 9 ਸਾਲ 9 ਚ ਗਏ ਹਾਂ ਅਸੀਂ, ਫਿਰ ਸਾਲ 2 ਸਾਲ ਲਾਏ ਉੱਥੇ। ਕੋਈ ਇਹੋ ਜਿਹੀ ਖਤਰੇ ਵਾਲੀ ਗੱਲ ਤਾਂ ਨਹੀਂ ਹੈਗੀ। ਮਸ਼ੀਨ ਦੇ ਅੰਦਰ ਆਕਸੀਜਨ ਸਭ ਕੁਝ ਹੁੰਦਾ ਵਾ, ਵੀ ਜਿੱਦਾਂ ਕੋਈ ਬੰਦਾ ਉੱਤੇ ਡਿੱਗ ਪੈਂਦੀ ਆ, ਕੋਈ 9-10 ਦਿਨ ਵਾਸਤੇ ਅੰਦਰ ਪ੍ਰਬੰਧ ਹੁੰਦਾ ਉਹਨਾਂ ਦੇ। ਕੋਈ ਖਤਰੇ ਵਾਲੀ ਗੱਲ ਨਹੀਂ ਹੋ ਜਾਂਦੀ। ਅੱਗੇ ਯੂਪੀ ਡਿੱਗੀ, ਉਹ 17 ਦਿਨਾਂ ਬਾਅਦ ਬੰਦੇ ਕੱਢੇ ਉਹਨਾਂ, ਸਹੀ ਸਲਾਮਤ ਨਿਕਲ ਆਏ। ਅਸੀਂ ਦੇਖੋ ਰੱਬ ਅਗਾੜੀ ਦੁਆ ਕਰਦੇ, ਮਹਾਰਾਜ ਸੱਚੇ ਪਾਤਸ਼ਾਹ ਬਿਲਕੁਲ ਸਹੀ ਰੱਖੇ ਇਹਨਾਂ ਨੂੰ।
ਉੱਥੇ ਐਜ਼ ਏ ਕੀ ਕੰਮ ਕਰ ਰਹੇ ਸੀਗੇ ਉੱਥੇ? ਫੋਰਮੈਨ ਸਨ ਜਾਂ ਕੀ ਮਕੈਨਿਕ ਸਨ, ਕੀ ਕਿਸ ਜੌਬ ਤੇ ਕੰਮ ਕਰ ਰਹੇ ਸੀ?
ਨਹੀਂ, ਇਹ ਆਪਰੇਟਰ ਸੀ, ਮਸ਼ੀਨ ਚਲਾਉਂਦਾ ਸੀ ਆਪ। ਇੱਕ ਉਹ ਕਾਫੀ ਚਿਰ ਤੋਂ ਗਿਆ ਨਾ, ਫਿਰ ਉਹਦਾ ਮੁੜ ਕੇ ਉਹਨੂੰ ਨੌਲੇਜ ਹੋ ਗਈ ਜ਼ਿਆਦਾ, ਉਹਨੇ ਆਪਰੇਟਰ ਦਾ ਕੰਮ ਕਰਦਾ ਹੈ।
ਮਤਲਬ ਮਸ਼ੀਨ ਦੇ ਵਿੱਚ ਹੀ ਜੇ ਹੈਗੇ ਨੇ ਤੇ ਸੇਫ ਨੇ?
ਹਾਂਜੀ, ਸੇਫ ਹੈ, ਉਹੀ ਚੱਕਰ ਕੋਈ ਨਹੀਂ ਹੈ। ਬਾਕੀ ਆਕਸੀਜਨ ਅੰਦਰ ਸਾਰਾ ਦਿੱਤਾ ਉਹਨਾਂ ਪ੍ਰਬੰਧ, ਆਕਸੀਜਨ ਬਾਹਰੋਂ ਵੀ ਜਾਣ ਦੀ ਦੱਸਣ ਡਏ ਉਹ। ਬਾਕੀ ਅੰਦਰ ਵੀ ਹੁੰਦੀ ਆਕਸੀਜਨ, ਇਹਦੇ ਵੀ 9-10 ਦਿਨ ਬੰਦੇ ਨੂੰ ਕੋਈ ਖਤਰਾ ਨਹੀਂ ਹੁੰਦਾ। ਜਿੱਥੇ ਆਪਰੇਟਰ ਆ ਕੰਮ ਕਰਦੇ ਨਾ, ਕੋਈ ਇਹੋ ਜਿਹਾ ਚੱਕਰ ਨਹੀਂ ਹੁੰਦਾ, ਨਾ ਉੱਥੇ ਕੋਈ ਪਾਣੀ ਛੇਤੀ ਜਾ ਸਕਦਾ।
ਅੱਜ ਪੂਰਾ ਪਿੰਡ ਅਰਦਾਸਾਂ ਕਰ ਰਿਹਾ ਹੈ, ਤੁਸੀਂ ਵੀ ਆਪਣੇ ਭਰਾ ਵਾਸਤੇ ਅਰਦਾਸਾਂ ਕਰ ਰਹੇ ਹੋ ਔਰ ਇਹ ਵੀ
ਬਾਬੇ ਉੱਥੇ ਜਾ ਕੇ ਕਰਾ ਕੇ ਆਏ, ਪਹੂ ਪਿੰਡ ਅਰਦਾਸ ਕਰਾ ਕੇ ਆਇਆ ਮੈਂ ਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਸਹੀ ਰੱਖੀ ਵਿਚਾਰੇ ਨੂੰ। ਬਾਕੀ ਕੋਈ ਚੱਕਰ ਨਹੀਂ ਹੋ ਜਾ, ਮਹਾਰਾਜ ਅਗਾੜੀ ਦੁਆ ਕਰਨ ਡਏ।
ਬਾਕੀ ਸੋ ਜਿਵੇਂ ਤੁਸੀਂ ਕਿਹਾ ਕਿ ਆਪਰੇਟਰ ਹੈ ਉੱਥੇ ਵਧੀਆ ਕੰਮ ਕਰ ਰਿਹਾ ਹੈ, ਸ਼ੁਰੂ ਤੋਂ ਕਾਫੀ ਐਕਸਪੀਰੀਅੰਸ ਰਿਹਾ ਉਹਨਾਂ ਨੂੰ। ਤੁਹਾਡੇ ਨਾਲ ਆਖਰੀ ਵਾਰੀ ਕਦੋਂ ਗੱਲ ਹੋਈ ਹੈ? ਤੁਹਾਡੇ ਨਾਲ ਟੈਕਨੀਕਲੀ ਗੱਲ ਹੁੰਦੀ ਰਹੀ ਹੋਣੀ?
ਇੱਥੇ ਜਦੋਂ ਆਇਆ ਉਦੋਂ ਥੋੜੇ ਦਿਨ ਹੋਈ, ਜਦੋਂ ਇਹਨਾਂ ਦਾ ਕੋਈ ਹੋਇਆ, ਡੈਥ ਹੋਈ ਇਹਨਾਂ ਦੇ, ਹੋ ਗਏ ਗੱਲ ਨੂੰ ਹਫ਼ਤਾ 2 ਹਫ਼ਤੇ ਹੋ ਗਏ ਨਾ, 20 ਕੁ ਦਿਨ ਹੋਏ ਇੱਥੇ ਗਏ ਨੂੰ।
ਇੰਨੇ ਕਿ 20 ਕੁ ਦਿਨ ਹੋਏ।
ਉਦੋਂ ਮੇਰੀ ਦੁਕਾਨ ਤੋਂ ਹੋ ਕੇ ਗਿਆ ਵਾ, ਆਹ ਇਨਵਰਟਰ ਲਿਆਂਦਾ ਸੀ, ਮੈਨੂੰ ਆਂਦਾ ਵੀ ਇਨਵਰਟਰ ਲਾ ਦੇ ਮੇਰੇ ਆ ਕੇ। ਉਦੋਂ ਮੁੜ ਕੇ ਦੁਕਾਨ ਦਾ ਨਹੀਂ ਪਤਾ ਵੀ ਕਦਨ ਗਿਆ ਏ। ਉਦੋਂ ਨਹੀਂ ਮਿਲ ਕੇ ਗਿਆ, ਉਦੋਂ ਮਿਲ ਕੇ ਗਿਆ ਆਪਣੀ ਦੁਕਾਨ ਤੇ। 20 ਕੁ ਦਿਨ ਹੋ ਗਏ ਇਸ ਗੱਲ ਨੂੰ।
ਪਰਿਵਾਰ ਦੇ ਮਤਲਬ ਉਹਨਾਂ ਸਿਰੋਂ ਪਰਿਵਾਰ ਚੱਲਦਾ, ਉਹਨਾਂ ਦੇ ਡਿਪੈਂਡ ਆ ਪੂਰਾ।
ਹਾਂਜੀ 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 ਹਾਂਜੀ, ਉਹਨਾਂ ਸਿਰੋਂ ਚੱਲਦਾ ਜੀ। ਮਾਤਾ ਵਿਚਾਰੀ ਬਜ਼ੁਰਗ ਹੈ ਉਹਦੀ, ਬਾਕੀ ਦੋ ਬੇਟੀਆਂ ਆ, ਘਰ ਦੇ ਵਿਚਾਰੇ ਇਹਨਾਂ ਦੇ, ਵੀ ਉਹ ਇਕੱਲਾ ਬੰਦਾ ਕਮਾਉਣ ਵਾਲਾ ਘਰ 'ਚ।
ਫਿਲਹਾਲ ਇਸ ਵੇਲੇ ਦੀਪਤੀ ਦੇਖੀਏ ਤਾਂ ਪੂਰਾ ਪਿੰਡ ਅਰਦਾਸਾਂ ਤੇ ਕਰ ਰਿਹਾ ਔਰ ਜ਼ਰੂਰ ਬਾਰ-ਬਾਰ ਹਾਲ ਪੁੱਛਣ ਵਾਸਤੇ ਵੀ ਪਹੁੰਚ ਰਿਹਾ, ਅਪਡੇਟ ਲੈਣ ਵਾਸਤੇ ਵੀ ਪਹੁੰਚ ਰਿਹਾ ਕਿ ਉੱਥੋਂ ਦੀ ਖਬਰ ਕੀ ਮਿਲੀ ਹੈ, ਹੁਣ ਤੱਕ ਕੀ ਜਿਹੜਾ ਜਾਣਕਾਰੀ ਮਿਲ ਸਕੀ ਹੈ ਪਰਿਵਾਰ ਨੂੰ। ਦੋ ਬੱਚੀਆਂ ਨੇ ਔਰ ਜੋ ਘਰ ਦਾ ਸਾਰਾ ਖਰਚਾ ਆ ਗੁਰਪ੍ਰੀਤ ਸਿੰਘ ਹੋਰਾਂ ਦੇ ਸਿਰੋਂ ਚੱਲਦਾ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਜਲਦੀ ਵਾਪਸ ਪਰਤਣ। ਫਿਲਹਾਲ ਗੱਲ ਕਰਾਂ ਤੇ ਗੁਰਪ੍ਰੀਤ ਹੋਰੀ ਲੰਮਾ ਐਕਸਪੀਰੀਅੰਸ ਤੁਸੀਂ ਕਿਹਾ ਕਿ ਰਿਹਾ ਉਹਨਾਂ ਦਾ, ਤੇ ਹੁਣ 20 ਦਿਨ ਪਹਿਲਾਂ ਹੋ ਕੇ ਗਏ ਆ, ਤੇ ਉਸ ਤੋਂ ਬਾਅਦ ਜੇ ਗਏ ਨੇ ਤੇ ਇਹ ਨਵਾਂ ਪ੍ਰੋਜੈਕਟ ਸੀਗਾ ਕਿ ਪੁਰਾਣਾ ਪ੍ਰੋਜੈਕਟ ਹੀ ਹੈ ਜਿਹੜਾ ਚੱਲ ਰਿਹਾ?
ਹਾਂਜੀ ਵੀਰ ਜੀ, ਇਹ ਨਹੀਂ ਮੈਨੂੰ ਦੱਸਿਆ ਵੀ ਨਵਾਂ ਜਗ੍ਹਾ ਚੱਲੇ ਆ। ਉਸ ਤਰ੍ਹਾਂ ਇਹ ਵੀ ਜਾਂਦੇ ਸੀ, ਜਦੋਂ ਜਾਂਦੇ ਹੁੰਦੇ ਨਾ, ਕਈ ਕਈ ਵਾਰੀ ਕਹਿਣਾ ਵੀ ਸ਼ਿਫਟ ਚੇਂਜ ਹੋਣੀ ਤੇ ਮੈਂ ਨਹੀਂ ਜਾਣ ਦੇਣਾ, ਪਰ ਇਹ ਨਹੀਂ ਸੀ ਪਤਾ ਵੀ ਨਵੀਂ ਜਗ੍ਹਾ ਚੱਲੇ ਆ ਜਾਂ ਕਿੱਥੇ ਗਏ, ਇਹ ਨਹੀਂ ਦੱਸਿਆ ਮੈਨੂੰ, ਇਹ ਨਹੀਂ ਪਤਾ।
ਸੋ ਗੁਰਪ੍ਰੀਤ ਉਹਨਾਂ ਦੀ ਮਾਤਾ ਹੋਰਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਇਸ ਵੇਲੇ ਲਾਈਵ ਸਾਨੂੰ ਜੇ ਦਰਸ਼ਕ ਸੁਣ ਰਹੇ ਨੇ ਤਾਂ ਉਹ ਵੀ ਜ਼ਰੂਰ ਇਸ ਪਰਿਵਾਰ ਵਾਸਤੇ ਅਰਦਾਸਾਂ ਬੇਨਤੀਆਂ ਕਰਨ। ਮਾਤਾ ਜੀ, ਇਸ ਵੇਲੇ ਦੇਖੀਏ ਤਾਂ ਅੱਜ ਗੁਰਪ੍ਰੀਤ ਸਿੰਘ ਦੀ ਉਡੀਕ ਦੇ ਵਿੱਚ ਬੈਠੇ ਹੋਏ ਹੋ, ਸੋ ਮਾਲਕ ਅਗਾੜੀ ਕੀ ਅਰਦਾਸ ਕਰ ਰਹੇ ਹੋ?
ਅਸੀਂ ਇਹੋ ਅਰਦਾਸ ਕਰਦੇ ਹਾਂ, ਆਪਣੇ ਘਰ ਆਵੇ, ਆਪਣੇ ਬੱਚਿਆਂ ਦਾ ਜਾਵੇ। ਦੋ ਬੱਚੀਆਂ ਵਾ, ਸਾਡੀ ਬੇਟੀ ਆ, ਉਹਦੀ ਮਾਤਾ ਵਾ, ਉਹ ਉਸੇ ਦੇ ਆਸਰੇ ਨਾਲ ਆ, ਉਹੀ ਘਰ ਵਿੱਚ ਹੈਗਾ ਕਮਾਉਣ ਵਾਲਾ ਤੇ ਉਹੀ ਘਰ ਵਿੱਚ ਹੈਗਾ, ਤੇ ਮਹਾਰਾਜ ਉਹਨੂੰ ਸਹੀ ਸਲਾਮਤ ਕਰ ਲਿਆਵੇ।
ਮਾਤਾ ਜੀ, ਮਾਂ ਦੀਆਂ ਦੁਆਵਾਂ ਬਹੁਤ ਜਲਦੀ ਲੱਗਦੀਆਂ ਨੇ, ਸੋ ਤੁਹਾਡੀਆਂ ਦੁਆਵਾਂ ਲੱਗਣਗੀਆਂ, ਕਿਉਂਕਿ ਪੰਜਾਬ ਦੀ ਹਰ ਮਾਂ ਦੁਆ ਕਰਦੀ ਕਿ ਗੁਰਪ੍ਰੀਤ ਵਾਪਸ ਆਵੇ, ਜਿਹੜਾ ਮਿਹਨਤ ਦੇ ਸਦਕੇ ਕੰਮ ਕਰਦਾ ਕਰਦਾ ਇਸ ਹਾਦਸੇ ਦਾ ਸ਼ਿਕਾਰ ਹੋਇਆ।
ਹਾਂਜੀ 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 ਹਾਂ, ਮੈਂ ਹਾਂਜੀ ਹਾਂਜੀ ਹਾਂ, ਮਿਹਨਤ ਕਰਦੇ ਨੂੰ ਅੱਜ 20 ਸਾਲ ਹੋ ਗਏ ਕਰਦੇ ਨੂੰ। ਇਸ ਕੰਪਨੀ ਦੇ ਵਿੱਚ 20 ਸਾਲ ਹੋ ਗਏ ਕਰਦੇ ਨੂੰ। ਸਾਡੀ ਬੇਟੀ ਨੂੰ ਵਿਆਹੀ ਨੂੰ ਹੋ ਗਏ 15 ਸਾਲ, ਇਹ ਤੋਂ ਪਹਿਲਾਂ ਦਾ ਲੱਗਾ। ਹਾਂਜੀ।
ਸੋ ਤੁਹਾਡੀ ਵੀ ਪਰਸੋਂ ਗੱਲ ਹੋਈ ਸੀ ਇਸ ਤੋਂ ਪਹਿਲਾਂ?
ਸਾਡੀ ਬੇਟੀ ਦੀ ਹੋਈ ਹੋਣੀ ਸੀ, ਅਸੀਂ ਤਾਂ ਪਿੰਡੋਂ ਆਏ ਹਾਂ ਤੇ ਇਹਨਾਂ ਫੋਨ ਜਦੋਂ ਕੀਤਾ ਉਦੋਂ ਫਿਰ ਅਸੀਂ ਉਸੇ ਵੇਲੇ ਭੱਜੇ ਆਏ ਹਾਂ। ਹਾਂਜੀ।
ਸੋ ਦੀਪਤੀ, ਫਿਲਹਾਲ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਪਰਿਵਾਰ ਨੂੰ ਇਹੀ ਉਡੀਕ ਹੈ ਕਿ ਜਲਦੀ ਗੁਰਪ੍ਰੀਤ ਘਰ ਪਰਤਣ ਤੇ ਪਰਿਵਾਰ ਦੇ ਵਿੱਚ ਬੈਠਣ ਤੇ ਹੌਸਲਾ ਹੋਵੇ ਉਹਨਾਂ ਨੂੰ ਕਿ ਸਾਡਾ ਜਿਹੜਾ ਜੀ ਹੈ ਵਾਪਸ ਪਹੁੰਚਿਆ।
ਜੀ ਜ਼ਰੂਰ ਜ਼ਰੂਰ, ਅਸੀਂ ਗੁਰਪ੍ਰੀਤ ਸਿੰਘ ਦੀ ਬੇਟੀ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਔਰ ਛੋਟੀ ਜੀ ਬੱਚੀ ਹੈ, ਫਿਲਹਾਲ ਉਡੀਕ ਤਾਂ ਹੁੰਦੀ ਹੈ ਔਰ ਬੱਚਿਆਂ ਦੀ, ਮਾਵਾਂ ਦੀ, ਹਰੇਕ ਦੀ ਅਰਦਾਸ ਲੱਗੇ, ਅਸੀਂ ਇਹੀ ਆਸ ਕਰਦੇ ਹਾਂ। ਬੇਟਾ, ਤੁਹਾਡਾ ਨਾਂ ਕੀ ਹੈ ਜੀ?
ਸੁਪਨ।
ਸੋ ਸੌਰੀ ਟੂ ਸੇ ਕਿ ਅਸੀਂ ਇਹ ਸਵਾਲ ਕਰ ਰਹੇ ਹਾਂ ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਨਹੀਂ ਹੈਗੇ, ਪਰ ਫਿਰ ਵੀ ਪਾਪਾ ਦੀ ਵੇਟ ਕਰ ਰਹੇ ਹੋ ਤੇ ਲਾਸਟ ਗੱਲ ਪਰਸੋਂ ਹੋਈ ਸੀ?
ਹਾਂਜੀ, ਉਦੋਂ ਹੀ ਗੱਲ ਹੋਈ ਸੀ, ਉਸ ਤੋਂ ਬਾਅਦ ਨਹੀਂ ਹੋਈ। ਰਾਤ ਗੱਲ ਹੋਈ ਸੀ ਮੇਰੀ ਤੇ ਸਵੇਰੇ ਮੰਮਾ ਦੀ ਹੋਈ ਸੀ ਤੇ ਰਾਤ ਗੱਲ ਹੋਈ, ਉਦੋਂ ਆਖਣ ਦੇ ਸੀ ਵੀ ਠੀਕ ਆ। ਬਾਅਦ 'ਚ ਸਵੇਰੇ ਮੰਮਾ ਦੀ ਗੱਲ ਹੋਈ ਕਿ ਡਿਊਟੀ ਚਲੇ ਆ।
ਸੋ ਹੌਸਲਾ ਦੇ ਰਹੇ ਹੋ ਪਰਿਵਾਰ ਨੂੰ, ਕਿਉਂਕਿ ਤੁਸੀਂ ਆਪ ਡੋਲੋਗੇ ਤੇ ਫਿਰ ਪਰਿਵਾਰ ਨੂੰ ਵੀ ਕਿਤੇ ਨਾ ਕਿਤੇ ਡੋਲਣ ਵਾਸਤੇ ਮਜਬੂਰ ਹੋਣਾ ਪੈਣਾ। ਤੁਸੀਂ ਹੌਸਲਾ ਦੇ ਰਹੇ ਹੋ ਸਾਰੇ ਪਰਿਵਾਰ ਨੂੰ?
ਹਾਂਜੀ ਜੀ, ਰੋਜ਼ ਅਰਦਾਸਾਂ ਕਰਦੇ ਆ, ਉਹ ਕਹਿੰਦੇ ਉਹਨਾਂ ਨੇ ਆ ਜਾਣਾ, ਤੁਸੀਂ ਟੈਨਸ਼ਨ ਨਾ ਲਓ, ਕਰਨ ਦੇ ਉੱਥੇ ਸਾਰੀ ਟੀਮ ਹੈਗੀ ਆ, ਤੁਸੀਂ ਟੈਨਸ਼ਨ ਨਾ ਲਓ।
ਤੁਹਾਡੇ ਚਾਚੂ ਵੀ ਕਹਿ ਰਹੇ ਆ ਕਿ ਉੱਥੇ ਟੀਮਸ ਨੇ, ਆਕਸੀਜਨ ਦਾ ਪ੍ਰਬੰਧ ਹੈ, ਰੈਸਕਿਊ ਆਪਰੇਸ਼ਨ ਚੱਲ ਰਿਹਾ। ਸੋ ਫਿਲਹਾਲ ਇਹੀ ਹੈ ਕਿ ਪਰਿਵਾਰ ਨੂੰ ਸੰਭਾਲ ਕੇ ਰੱਖਿਆ ਜਾਵੇ। ਅੱਛਾ, ਪਾਪਾ ਦੇ ਨਾਲ ਜਦੋਂ ਗੱਲਾਂ ਹੁੰਦੀਆਂ ਤੇ ਕਿਵੇਂ ਦੀ ਗੱਲ ਕਰਦੇ ਹੋ, ਕਦੋਂ ਆਉਂਗੇ ਜਾਂ ਕੀ ਲੈ ਕੇ ਆਉਂਗੇ?
ਜੀ, ਉਹਨਾਂ ਦਾ ਹਾਸੇ ਵਾਲਾ ਸੁਭਾਅ ਹੀ ਆ, ਉਹ ਇਹਦੇ ਹਾਸੇ ਨਾਲ ਹੀ ਗੱਲ ਕਰਦੇ ਆ। ਮੇਰੀ ਭੈਣ ਬਹੁਤ ਹੈਗੀ ਉਹਨਾਂ ਨਾਲ ਟੱਚ ਵਿੱਚ ਆ, ਉਹ ਬਹੁਤ ਜ਼ਿਆਦਾ ਕਰਦੇ ਆ ਤੇ ਉਹ ਇਹੋ ਆਂਦੇ ਕਿ ਜਲਦੀ ਆਵਾਂਗੇ, ਜਲਦੀ ਆਵਾਂਗਾ। ਹਾਸੇ ਵਾਲਾ ਸੁਭਾਅ ਹੀ ਆ ਬਹੁਤ ਉਹਨਾਂ ਦਾ।
ਸੋ ਦੀਪਤੀ, ਫਿਲਹਾਲ ਪਰਿਵਾਰ ਦੀ ਇੱਕ ਇਹ ਪੁਕਾਰ ਹੈ ਕਿ ਗੁਰਪ੍ਰੀਤ ਸਿੰਘ ਹੋਰੀ ਵਾਪਸ ਪਰਤਣ। ਚੀਮਾ ਕਲਾ ਪਿੰਡ ਤਰਨਤਾਰਨ, ਜਿੱਥੇ ਅਸੀਂ ਇਸ ਵੇਲੇ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਹਾਂ ਔਰ ਪਰਿਵਾਰ ਜਿੱਥੇ ਉਡੀਕ ਕਰ ਰਿਹਾ ਔਰ ਕੋਸ਼ਿਸ਼ ਕਰ ਰਿਹਾ ਕਿ ਉੱਥੇ ਜਿੱਥੇ ਰੈਸਕਿਊ ਆਪਰੇਸ਼ਨ ਚੱਲ ਰਿਹਾ ਉੱਥੇ ਪਹੁੰਚ ਕੇ ਵੀ ਜਿਹੜੀ ਖਬਰ ਲਈ ਜਾਵੇ, ਪਰ ਫਿਲਹਾਲ ਕੰਪਨੀ ਵੱਲੋਂ ਰੋਕਿਆ ਜਾ ਰਿਹਾ ਹੈ ਕਿ ਅਜੇ ਨਾ ਪਹੁੰਚਿਆ ਜਾਵੇ। ਉੱਥੋਂ ਜਿਹੜਾ ਰੈਸਕਿਊ ਆਪਰੇਸ਼ਨ ਹੈ ਉਹ ਚੱਲ ਰਿਹਾ। ਜਦੋਂ ਹੀ ਕੁਝ ਖਬਰ ਮਿਲਦੀ ਹੈ ਤਾਂ ਪਰਿਵਾਰ ਦੇ ਨਾਲ ਸਾਂਝੀ ਕੀਤੀ ਜਾਏਗੀ ਜੀ। ਸੋ ਇਹ ਚੀਮਾ ਕਲਾ ਪਿੰਡ ਦਾ ਪਰਿਵਾਰ, ਗੁਰਪ੍ਰੀਤ ਸਿੰਘ ਦਾ ਪਰਿਵਾਰ। ਅਸੀਂ ਵੀ ਇਹ ਅਰਦਾਸ ਕਰਦੇ ਹਾਂ ਕਿ ਗੁਰਪ੍ਰੀਤ ਜਲਦੀ ਪਰਤੇ ਔਰ ਸਹੀ ਸਲਾਮਤ ਪਰਤੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਤਰਨਤਾਰਨ।